ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਵਡਾਲੀ ਪਿੰਡ ਵਿੱਚ ਵਸ ਰਹੇ ਸਨ, ਜਿੱਥੇ ਉਹ ਛੋਟੇ-ਛੋਟੇ ਬੱਚਿਆਂ ਨੂੰ ਕੁਸ਼ਤੀਆਂ ਕਰਵਾਉਂਦੇ ਸਨ ਅਤੇ ਉਹਨਾਂ ਨਾਲ ਮਿਲ ਕੇ ਭੋਜਨ ਛਕਦੇ ਸਨ। ਸ੍ਰੀ ਹਰਗੋਬਿੰਦ ਸਾਹਿਬ ਜੀ ਉਦੋਂ ਬਾਲ ਅਵਸਥਾ ਵਿੱਚ ਸਨ। ਉਹ ਵੀ ਉਹਨਾਂ ਬੱਚਿਆਂ ਨਾਲ ਭੋਜਨ ਛਕਦੇ ਅਤੇ ਉਹਨਾਂ ਨਾਲ ਖੇਡਦੇ ਸਨ। ਇੱਕ ਦੂਜੇ ਨਾਲ ਕੁਸ਼ਤੀਆਂ ਕਰਕੇ ਆਪਣੇ ਹੱਥਾਂ ਨਾਲ ਇੱਕ ਦੂਜੇ ਨੂੰ ਧੱਕੇ ਦਿੰਦੇ ਸਨ। ਇਸ ਤਰ੍ਹਾਂ ਸਾਰਾ ਦਿਨ ਬੀਤ ਜਾਂਦਾ ਸੀ ਅਤੇ ਜਦੋਂ ਸ਼ਾਮ ਹੁੰਦੀ ਸੀ ਤਾਂ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਸਨ। ਜਦ ਰਾਤ ਪੈ ਜਾਂਦੀ ਸੀ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਘਰ ਜਾਂਦੇ ਸਨ ਔਰ ਆ ਕੇ ਪਲੰਘ ਤੇ ਬੈਠ ਜਾਂਦੇ। ਇੱਕ ਦਿਨ ਮਾਤਾ ਗੰਗਾ ਜੀ ਨੇ ਹੱਥ ਜੋੜ ਕੇ ਕਿਹਾ, ਆਪ ਜੀ ਸਾਰਿਆਂ ਨੂੰ ਚੰਗੀ ਮੱਤ ਦਿੰਦੇ ਹੋ, ਮੇਰਾ ਦਿਲ ਡਰਦਾ ਰਹਿੰਦਾ ਹੈ। ਇਸ ਵਾਸਤੇ ਮੈਂ ਆਪ ਜੀ ਦੇ ਸਾਹਮਣੇ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਕਿਉਂਕਿ ਤੁਸੀਂ ਵੱਡੇ ਵੱਡੇ ਉਪੱਤਰਾਂ ਦੇ ਨਾਸ਼ ਕਰਨ ਵਾਲੇ ਹੋ, ਸਰਬ ਸਮਰੱਥ ਹੋ, ਤੁਸੀਂ ਨਾਮ ਦਾ ਸਿਮਰਨ ਕਰਦੇ ਹੋ, ਇਸ ਲਈ ਤੁਹਾਡੇ ਕੋਲ ਕੋਈ ਵਿਘਨ ਨਹੀਂ ਆਉਂਦਾ। ਹੁਣ ਅਸੀਂ ਪਿੰਡ ਵਿੱਚ ਆ ਕੇ ਵਸ ਗਏ ਹਾਂ ਅਤੇ ਬੜੇ ਉਪਾਅ ਕਰਕੇ ਹਰਗੋਬਿੰਦ ਨੂੰ ਪਾਇਆ ਹੈ। ਇਹਨਾਂ ਦਾ ਸੁੰਦਰ ਰੂਪ ਹੈ ਤੇ ਬਹੁਤ ਆਨੰਦਦਾਇਕ ਹੈ। ਇਹ ਇੱਕੋ ਹੀ ਹਨ, ਇਹਨਾਂ ਵਰਗਾ ਕੋਈ ਹੋਰ ਦੂਜਾ ਪੈਦਾ ਨਹੀਂ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੱਥ ਦੇ ਕੇ ਆਪਣੀ ਦਇਆ ਕਰਕੇ ਦਾਸ ਜਾਣ ਕੇ ਆਪਣੇ ਸੇਵਕ ਨੂੰ ਬਚਾਇਆ ਹੈ। ਮਹਾ ਅਪਰਾਧਣ ਦਾਈ ਅਤੇ ਕਾਲੇ ਨਾਗ ਤੋਂ ਗੁਰੂ ਜੀ ਨੇ ਇਸ ਬਾਲਕ ਨੂੰ ਬਚਾਇਆ ਹੈ। ਹੁਣ ਆਪ ਜੀ ਆਪਣੇ ਨਗਰ ਨੂੰ ਚੱਲੋ, ਉੱਥੇ ਜਾ ਕੇ ਵਸਦੇ ਹਾਂ, ਉੱਥੇ ਕੋਈ ਵਿਘਨ ਨਹੀਂ ਪਵੇਗਾ। ਉੱਥੇ ਆਪਣੇ ਬਹੁਤ ਸੇਵਕ ਵਸਦੇ ਹਨ ਜਿਹੜੇ ਆਪ ਜੀ ਦੀ ਸੇਵਾ ਕਰਦੇ ਹਨ। ਹੁਣ ਆਪਾਂ ਉਹਨਾਂ ਵਿੱਚ ਵਸ ਕੇ ਆਪਣੀ ਚਿੰਤਾ ਨੂੰ ਦੂਰ ਕਰ ਦੇਈਏ। ਇਸ ਪਿੰਡ ਵਿੱਚ ਬਹੁਤ ਥੋੜ੍ਹੇ ਸੇਵਕ ਵਸਦੇ ਹਨ, ਉਹ ਬਹੁਤੇ ਨਹੀਂ ਹਨ। ਇਸ ਵਾਸਤੇ ਆਪਾਂ ਨਗਰ ਵਿੱਚ ਜਾ ਕੇ ਰਹਿੰਦੇ ਹਾਂ। ਹੇ ਸੁੱਖਾਂ ਦੇ ਦਾਤਾ, ਵੱਡੇ ਨਗਰ ਵਿੱਚ ਜਾ ਕੇ ਆਪਾਂ ਵਾਸਾ ਕਰਦੇ ਹਾਂ, ਉੱਥੇ ਜਾ ਕੇ ਨਿਸ਼ਚਿੰਤ ਹੋ ਕੇ ਆਰਾਮ ਕਰਾਂਗੇ।
ਤਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ, ਡਰਨ ਦੀ ਕੋਈ ਲੋੜ ਨਹੀਂ ਹੈ, ਉਸ ਬਾਲਕ ਦਾ ਰਖਵਾਲਾ ਆਪ ਉਹ ਕਰਤਾਰ ਹੈ। ਕਿਤੇ ਵੀ ਚਲੇ ਜਾਈਏ ਕਰਨੀ ਟਲਦੀ ਨਹੀਂ ਹੈ। ਉਸੇ ਰੀਤੀਆਂ ਨਾਲ ਜੋ ਹੈ ਕਦੇ ਵੀ ਮਿਟਦਾ ਨਹੀਂ ਹੈ। ਕੇਵਲ ਪ੍ਰਭੂ ਤੇ ਆਸ ਰੱਖੋ, ਜਿਸ ਤੋਂ ਵੱਡਾ ਹੋਰ ਕੋਈ ਸੁੱਖ ਦਾਤਾ ਨਹੀਂ ਹੈ। ਤੁਸੀਂ ਡਰਿਆ ਨਾ ਕਰੋ, ਸਦਾ ਪ੍ਰਸੰਨ ਹੋ ਕੇ ਸਤਿਨਾਮ ਦਾ ਸਿਮਰਨ ਕਰਿਆ ਕਰੋ। ਬਹੁਤ ਗੂੰਝਾ ਕਪਟੀ ਜਿਹੜਾ ਪਿਰਥੀ ਹੈ, ਦੂਜੇ ਦੀ ਵਡਿਆਈ ਵੇਖ ਕੇ ਜਰ ਨਹੀਂ ਸਕਦਾ। ਉੱਤੋਂ ਦਾ ਪ੍ਰੇਮ ਦਿਖਾਉਂਦਾ ਹੈ, ਹਿਰਦੇ ਵਿੱਚ ਬੜੀ ਖੋਟੀ ਭਾਵਨਾ ਰੱਖਦਾ ਹੈ। ਸਾਨੂੰ ਦੇਖਦਿਆਂ ਹੀ ਦੁਖੀ ਹੋ ਜਾਂਦਾ ਹੈ ਤੇ ਅਹਿਤ ਕਰਨ ਦੇ ਬਹੁਤ ਉਪਾਅ ਕਰਦਾ ਹੈ। ਇਸ ਕਰਕੇ ਉਸ ਤੋਂ ਦੂਰ ਰਹਿਣਾ ਹੀ ਠੀਕ ਹੈ। ਸਰੀਰਾਂ ਦੀ ਕੁਟਿਲ ਨੀਤੀ ਚੰਗੀ ਨਹੀਂ। ਇਹ ਕਹਿ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਚੁੱਪ ਕਰ ਗਏ। ਫਿਰ ਕਹਿਣ ਲੱਗੇ ਕਿ ਇਸਤਰੀ ਦਾ ਸੁਭਾਅ ਵੀ ਡਰਾਕਲ ਹੁੰਦਾ ਹੈ, ਆਪਣੇ ਪੁੱਤਰ ਦੇ ਪਿਆਰ ਬਾਰੇ ਸੋਚਦੀ ਹੈ, ਇਹ ਨਹੀਂ ਜਾਣਦੀ ਕਿ ਇਹ ਸ਼ਕਤੀ ਦੀ ਖਾਨ ਹੈ। ਮਾਤਾ ਗੰਗਾ ਜੀ ਧੀਰਜ ਛੱਡ ਕੇ ਡਰਾਕਲ ਬਚਨ ਬੋਲਦੇ ਹਨ ਤੇ ਇਸ ਤਰ੍ਹਾਂ ਉਦਾਸ ਹੋ ਜਾਂਦੇ ਹਨ। ਨਗਰ ਦੇ ਵਿੱਚ ਵਸਣਾ ਚਾਹੁੰਦੇ ਹਨ ਅਤੇ ਸ਼ਰੀਕਾਂ ਦੇ ਕੋਲ ਰਹਿਣਾ ਚਾਹੁੰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਤਰ੍ਹਾਂ ਚਿੱਤ ਵਿੱਚ ਸੋਚ ਰਹੇ ਸਨ। ਫਿਰ ਖੁਸ਼ੀ ਵਾਲੇ ਵਚਨ ਕਹੇ, ਕੁਝ ਦਿਨ ਇੱਥੇ ਵਾਸਾ ਕਰੋ, ਫਿਰ ਉੱਥੇ ਜਾਣ ਦਾ ਮਨ ਬਣਾਵਾਂਗੇ। ਬਾਲਕ ਹਰਗੋਬਿੰਦ ਜੀ ਦੀ ਇੱਥੇ ਹੀ ਪਾਲਣਾ ਕਰੋ, ਉਹ ਇੱਥੇ ਹੀ ਰਹਿ ਕੇ ਆਨੰਦ ਲੈਣਗੇ। ਗੁਰੂ ਪਿਆਰਿਓ, ਮਾਤਾ ਗੰਗਾ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਬੜੇ ਪ੍ਰਸੰਨ ਹੋਏ ਅਤੇ ਮਨ ਵਿੱਚ ਸੋਚਿਆ ਕਿ ਹੁਣ ਪਿੰਡ ਵਿੱਚ ਰਹਿਣਾ ਛੱਡ ਦਿਆਂਗੇ। ਗੁਰੂ ਜੀ ਦੇ ਇਸ ਤਰ੍ਹਾਂ ਬੋਲਦਿਆਂ ਅਤੇ ਮਾਤਾ ਗੰਗਾ ਜੀ ਦੇ ਪੁੱਛਦਿਆਂ ਅਤੇ ਭੋਜਨ ਛਕਦਿਆਂ ਪਹਿਰ ਰਾਤ ਬੀਤ ਗਈ। ਫਿਰ ਪਹਿਲਾਂ ਵਾਂਗ ਸੁੱਖ ਨਾਲ ਸੌਂ ਗਏ। ਸਵੇਰੇ ਸੁੱਖ ਨਾਲ ਉੱਠ ਕੇ ਜਲ ਨਾਲ ਇਸ਼ਨਾਨ ਕੀਤਾ। ਸੁਪੁੱਤਰ ਨੂੰ ਲਾਡ ਲਡਾਉਂਦੇ ਸਨ ਅਤੇ ਬਹੁਤ ਸ਼ੌਕ ਨਾਲ ਗਹਿਣੇ ਪਾਉਂਦੇ ਸਨ। ਸਰੀਰ ਤੇ ਸੁੰਦਰ ਵਸਤਰ ਪਹਿਨਾ ਕੇ ਬੜੇ ਹੀ ਪ੍ਰਸੰਨ ਹੁੰਦੇ ਸਨ। ਸੇਵਕਾਂ ਤੇ ਭਰੋਸਾ ਨਹੀਂ ਕਰਦੇ ਸਨ। ਅੱਠੇ ਪਹਿਰ ਆਪਣੀਆਂ ਅੱਖਾਂ ਦੇ ਸਾਹਮਣੇ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਰੱਖਦੇ ਸਨ। ਹੱਥ ਰੱਖ ਕੇ ਸੌਂਦੇ ਸਨ ਕਿ ਪੁੱਤਰ ਕਿਧਰੇ ਡਰ ਕੇ ਉੱਠ ਨਾ ਪਵੇ। ਨਿਤ ਨਾ ਮਿਟਣ ਵਾਲਾ ਨਵਾਂ ਪਿਆਰ ਵਧਦਾ ਹੈ। ਬਾਲਕ ਹਰਗੋਬਿੰਦ ਸਾਹਿਬ ਜੀ ਦਾ ਵਿਸ਼ਾਲ ਡੀਲ ਡੋਲ ਹੈ ਅਤੇ ਭਾਰੀਪਨ ਦਿਨੋਂ ਦਿਨ ਵਧਦਾ ਜਾਂਦਾ ਹੈ। ਬੜੀ ਸੁੰਦਰ ਸੂਰਤ ਸੋਭਦੀ ਹੈ ਤੇ ਮਾਤਾ ਗੰਗਾ ਜੀ ਆਪਣੀ ਗੋਦੀ ਵਿੱਚ ਚੁੱਕ ਕੇ ਬਲਿਹਾਰੀ ਜਾਂਦੇ ਹਨ।
ਇਸ ਤਰ੍ਹਾਂ ਕਈ ਦਿਨ ਬੀਤ ਗਏ। ਜਦੋਂ ਇੱਕ ਰਾਤ ਸਾਰੇ ਸੁੱਤੇ ਪਏ ਸਨ, ਤਦ ਸਾਰੇ ਦੇਵਤੇ ਇਕੱਠੇ ਹੋ ਕੇ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਵਾਸਤੇ ਬਹੁਤ ਖੁਸ਼ ਹੋ ਕੇ ਆਏ। ਸ੍ਰੀ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਆਉਣ ਬਾਰੇ ਜਾਣ ਕੇ ਪਲੰਘ ਤੋਂ ਉੱਠ ਬੈਠੇ। ਦੇਵਤੇ ਦੋਵੇਂ ਹੱਥ ਜੋੜ ਕੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਕੋਲ ਖੜੋ ਕੇ ਅਭਿਵੰਦਨ ਕਰਨ ਲੱਗੇ। ਨਾਰਦ ਮੁਨੀ, ਸ਼ਾਰਦਾ ਜਿਨ੍ਹਾਂ ਦੇ ਪਾਰੇ ਵਰਗੇ ਸਰੀਰ ਹਨ ਅਤੇ ਸ੍ਰੀ ਬ੍ਰਹਮਾ ਜੀ ਵੀ ਆਏ। ਅੱਠ ਦੇਵਤੇ ਅਤੇ ਗਿਆਰਾਂ ਸ਼ਿਵ ਜੀ ਅਤੇ ਹੋਰ ਉਹਨਾਂ ਦੀ ਕਿੱਥੋਂ ਤੱਕ ਗਿਣਤੀ ਹੋਵੇ। ਸਾਰੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਅਵਤਾਰ ਹੋਏ ਨੂੰ ਵੇਖਣ ਆਏ ਅਤੇ ਸੋਭ ਰਹੇ ਸਨ। ਚੌਂਸਠ ਜੋਗਣੀਆਂ ਅਤੇ ਬਵੰਜਾ ਵੀਰਾਂ ਨੇ ਸਿਰ ਨਿਵਾਏ। ਉਹ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਉਸਤਤ ਕਰ ਰਹੇ ਸਨ। ਤੁਰਕਾਂ ਦੇ ਸਮੂਹਾਂ ਦਾ ਨਾਸ਼ ਕਰਨ ਵਾਸਤੇ ਹੇ ਅੰਤਰਯਾਮੀ ਜੀ, ਤੁਸੀਂ ਸਰੀਰ ਧਾਰਨ ਕੀਤਾ ਹੈ। ਸੇਵਕਾਂ ਅਤੇ ਸੰਗਤਾਂ ਦੀ ਤੁਸੀਂ ਪ੍ਰਤਪਾਲਨਾ ਕਰੋਗੇ ਤੇ ਸਦਾ ਸਤਨਾਮ ਦਾ ਜਾਪ ਕਰੋਗੇ, ਅਨੇਕਾਂ ਮਨੁੱਖਾਂ ਦਾ ਉੱਧਾਰ ਕਰੋਗੇ। ਰਾਹ ਚੱਲਣ ਵਾਲੇ ਜਿਗਿਆਸੂਆਂ ਨੂੰ ਚਿੱਤ ਵਿੱਚ ਵਿਵੇਕ ਦਿਓਗੇ। ਗੁਰੂ ਜੀ, ਤੁਸੀਂ ਮਹਾਨ ਸੂਰਮੇ ਹੋ, ਵੈਰੀਆਂ ਦਾ ਨਾਸ਼ ਕਰਨ ਦਾ ਤੁਹਾਡਾ ਨਿਤ ਕਾਰਜ ਹੋਵੇਗਾ। ਇਸ ਤਰ੍ਹਾਂ ਕੀਰਤੀ ਕਰਦੇ ਚਰਨ ਕਮਲਾਂ ਨੂੰ ਪੂਜ ਰਹੇ ਸਨ ਤੇ ਚੰਦਨ ਘਿਸਾ ਰਹੇ ਸਨ, ਧੂਪ ਧੁਖਾਉਂਦੇ ਸਨ ਅਤੇ ਫੁੱਲ ਚੜ੍ਹਾਉਂਦੇ ਸਨ। ਕਈ ਤਰ੍ਹਾਂ ਦੀ ਖੁਸ਼ਬੂਆਂ ਨਾਲ ਪੂਜਾ ਕਰ ਰਹੇ ਸਨ। ਇਹ ਸਭ ਨੂੰ ਚੰਦਨ ਨਾਲ ਘਿਸਾ ਕੇ ਸਾਰੇ ਦੇਵਤੇ ਇਕੱਠੇ ਹੋ ਕੇ ਬੇਨਤੀਆਂ ਕਰ ਰਹੇ ਸਨ ਤੇ ਕਹਿ ਰਹੇ ਸਨ ਕਿ ਜਿਵੇਂ ਵੀ ਆਪ ਜੀ ਦੀ ਆਗਿਆ ਹੋਵੇਗੀ, ਅਸੀਂ ਆਪ ਜੀ ਦੇ ਹੁਕਮ ਅਨੁਸਾਰ ਕਾਰਜ ਕਰਾਂਗੇ। ਫਿਰ ਚੌਂਸਠ ਜੋਗਣੀਆਂ ਨੇ ਬੇਨਤੀ ਕੀਤੀ, ਸਾਨੂੰ ਬੜੀ ਭੁੱਖ ਲੱਗੀ ਹੋਈ ਹੈ, ਕਾਫੀ ਸਮੇਂ ਤੋਂ ਅਸੀਂ ਕੋਈ ਭੋਜਨ ਨਹੀਂ ਛਕਿਆ ਹੈ। ਤੇ ਬਵੰਜਾ ਵੀਰਾਂ ਨੇ ਕਿਹਾ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਯੁੱਧ ਦਾ ਵੱਡਾ ਅਖਾੜਾ ਲਾਓ। ਫਿਰ ਨਾਰਦ ਮੁਨੀ ਨੇ ਪ੍ਰਾਰਥਨਾ ਕੀਤੀ, ਮਲੇਛ ਬਲੀਆਂ ਨੂੰ ਮਾਰਨ ਲਈ ਤੁਸੀਂ ਕ੍ਰੋਧ ਵਿੱਚ ਆ ਕੇ ਯੁੱਧ ਕਰੋ। ਸਾਰੇ ਦੇਵਤੇ ਇਸ ਤਰ੍ਹਾਂ ਚਾਹੁੰਦੇ ਹਨ। ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਸਾਰੇ ਦੇਵਤਿਆਂ ਨੂੰ ਇਸ ਤਰ੍ਹਾਂ ਵਚਨ ਕਰਕੇ ਪ੍ਰਸੰਨ ਕਰ ਦਿੱਤਾ, ਤੁਸੀਂ ਸਾਰੇ ਬਹਾਦਰ ਵੀਰ ਹੋ, ਸਾਰੇ ਸਰੀਰ ਧਾਰਨ ਕਰਕੇ ਧੀਰਜ ਨਾਲ ਇਸ ਧਰਤੀ ਤੇ ਆਓ। ਨਾਰਦ ਮੁਨੀ ਨੂੰ ਮੈਂ ਮਹਾਯੁੱਧ ਕਰਕੇ ਵਿਖਾਵਾਂਗਾ, ਮਲੇਛ ਮਾਰ ਕੇ ਵੱਡਾ ਘਮਾਸਾਨ ਕਰਾਂਗਾ। ਚੌਂਸਠ ਜੋਗਣੀਆਂ ਲਹੂ ਪੀਣਗੀਆਂ ਤੇ ਡਕਾਰ ਮਾਰ ਕੇ ਤ੍ਰਿਪਤ ਹੋਣਗੀਆਂ।
ਵੱਡੇ ਘਮੰਡ ਵਿੱਚ ਆ ਕੇ ਪ੍ਰਚੰਡ ਯੁੱਧ ਲੜਾਂਗਾ ਤੇ ਸ਼ਿਵ ਜੀ ਇਕੱਠੇ ਹੋਏ ਸਿਰਾਂ ਦੀ ਵੱਡੀ ਮਾਲਾ ਲਵੇਗਾ। ਹੇ ਕਾਲੀ, ਤੂੰ ਆਪਣੇ ਖੱਪਰ ਨੂੰ ਲਹੂ ਤੇ ਮਾਸ ਨਾਲ ਭਰ ਲਵੀਂ। ਜਿਹੜਾ ਸਾਰੇ ਦੇਵਤਿਆਂ ਨੂੰ ਚੰਗਾ ਲੱਗਦਾ ਹੈ, ਉਹ ਮੈਂ ਵਿਕਰਾਲ ਰੂਪ ਧਾਰ ਕੇ ਯੁੱਧ ਕਰਾਂਗਾ। ਆਪਣੀ ਮਾਤਾ ਜੀ ਨੂੰ ਵੀ ਬੜਾ ਆਨੰਦ ਦਿਆਂਗਾ। ਹੁਣ ਇਸ ਸਮੇਂ ਮੇਰੀ ਬਾਲਕ ਉਮਰ ਹੈ। ਜਿਨ੍ਹਾਂ ਦੇਵਤਿਆਂ ਦੇ ਮਨ ਵਿੱਚ ਇਹ ਮਨੋਰਥ ਹੋਵੇ, ਉਹ ਸਰੀਰ ਧਾਰ ਕੇ ਮੇਰੇ ਕੋਲ ਆਵੇ। ਯੁੱਧ ਵਿੱਚ ਮੇਰੇ ਨਾਲ ਮੇਰੀ ਸੈਨਾ ਬਣਨਾ, ਕਿਉਂਕਿ ਮੈਂ ਬਲਵਾਨ ਮਲੇਛਾਂ ਨਾਲ ਯੁੱਧ ਕਰਨਾ ਹੈ। ਹਥਿਆਰ ਲੈ ਕੇ ਯੁੱਧ ਵਿੱਚ ਮੈਂ ਉਤਸ਼ਾਹਿਤ ਹੋ ਕੇ ਸ੍ਰੇਸ਼ਟ ਵਾਰ ਕਰਨੇ ਹਨ। ਉਹਨਾਂ ਮਲੇਛਾਂ ਦਾ ਸੁਧਾਰ ਕਰਕੇ ਫਿਰ ਮੈਂ ਸੱਚਖੰਡ ਨੂੰ ਚਲਾ ਜਾਵਾਂਗਾ ਤੇ ਆਪਣੇ ਘਰ ਵਿੱਚ ਵਸਾਂਗਾ। ਸਾਰੇ ਦੇਵਤਿਆਂ ਨੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਇਹ ਵਚਨ ਸੁਣ ਕੇ ਧੰਨ ਗੁਰੂ ਜੀ, ਧੰਨ ਗੁਰੂ ਜੀ ਕਿਹਾ। ਸਾਰੇ ਦੇਵਤੇ ਤੇ ਜਗਤ ਦੇ ਸੁਆਮੀ ਸ੍ਰੀ ਹਰਗੋਬਿੰਦ ਸਾਹਿਬ ਜੀ ਪ੍ਰਸੰਨ ਹੋਏ। ਸੰਤ ਸਰੂਪ ਪੰਜ ਸਰੀਰ ਧਾਰਨ ਕੀਤੇ, ਜਿਨ੍ਹਾਂ ਨੇ ਸਤਨਾਮ ਨੂੰ ਪਿਆਰ ਕਰਨ ਵਾਸਤੇ ਆਪਣੇ ਸੇਵਕਾਂ ਨੂੰ ਲਾਇਆ। ਕਰੋੜਾਂ ਮਨੁੱਖ ਉਹਨਾਂ ਨੇ ਨਿਹਾਲ ਕੀਤੇ। ਬੜੇ ਉਤਸ਼ਾਹ ਨਾਲ ਉਹ ਪ੍ਰਭੂ ਦੇ ਗੁਣ ਗਾ ਰਹੇ ਸਨ। ਪੰਜ ਸਰੂਪ ਅਨੁਪਮ ਧਾਰਨ ਕੀਤੇ ਹਨ। ਹੁਣ ਦੁਸ਼ਮਣਾਂ ਨੂੰ ਮਾਰ ਕੇ ਨਵੇਂ ਪੰਥ ਦਾ ਇਹਨਾਂ ਨੇ ਪ੍ਰਕਾਸ਼ ਕਰਨਾ ਹੈ। ਹੋਰ ਕਲਯੁਗ ਦੇ ਸਮੇਂ ਆਦਿ ਯੁੱਗ ਦੀ ਸੁੰਦਰ ਮਰਿਆਦਾ ਚਲਾਈ ਹੈ। ਸੁੰਦਰ ਮਰਿਆਦਾ ਕਿਉਂ ਨਾ ਚੱਲੇ, ਜਦ ਸਾਰਿਆਂ ਦੀ ਰਚਨਾ ਕਰਨ ਵਾਲੇ ਆਪ ਹੋ। ਤੁਸੀਂ ਆਪ ਹੀ ਆ ਕੇ ਸਹਾਇਤਾ ਕੀਤੀ ਹੈ। ਗੁਰੂ ਪਿਆਰਿਓ, ਦੇਵਤਿਆਂ ਨੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਇਸ ਤਰ੍ਹਾਂ ਉਸਤਤ ਕੀਤੀ ਤੇ ਗੁਰੂ ਜੀ ਦਾ ਸੁੰਦਰ ਸਰੂਪ ਵੇਖ ਕੇ ਬਲਿਹਾਰ ਜਾਂਦੇ ਸਨ। ਫਿਰ ਦੁੱਖਾਂ ਦੇ ਨਾਸ਼ ਕਰਨ ਵਾਲੇ ਗੁਰੂ ਜੀ ਦੀ ਵੰਦਨਾ ਕਰਕੇ ਦੇਵਤਿਆਂ ਨੇ ਬਹੁਤ ਆਨੰਦ ਪ੍ਰਾਪਤ ਕੀਤਾ। ਜਦ ਜਾਣ ਲੱਗੇ ਤਾਂ ਮਾਤਾ ਗੰਗਾ ਜੀ ਦੇ ਨੈਣ ਖੁੱਲ੍ਹ ਗਏ। ਮਾਤਾ ਜੀ ਨੇ ਜਾਂਦਿਆਂ ਹੋਇਆਂ ਦੇਵਤਿਆਂ ਦੀ ਪਿੱਠ ਦੇਖੀ ਤਾਂ ਬਹੁਤ ਹੈਰਾਨ ਹੋ ਕੇ ਡਰ ਗਏ। ਉਹਨਾਂ ਨੇ ਸੋਚਿਆ ਕਿ ਲੱਗਦਾ ਹੈ ਕੋਈ ਚੋਰ ਆਇਆ ਸੀ, ਹੁਣ ਭੱਜ ਗਏ ਹਨ, ਜਿਹੜੇ ਮੇਰੇ ਪੁੱਤਰ ਨੂੰ ਲੈਣ ਵਾਸਤੇ ਆਏ ਸਨ। ਕਿਤੇ ਇਹਨਾਂ ਦੇ ਸੁੰਦਰ ਗਹਿਣੇ ਜਿਹੜੇ ਹੀਰਿਆਂ ਨਾਲ ਜੜੇ ਹੋਏ ਸਨ, ਉਹ ਤਾਂ ਚੋਰੀ ਕਰਕੇ ਨਹੀਂ ਲੈ ਗਏ। ਇਸ ਵਾਸਤੇ ਮਾਤਾ ਗੰਗਾ ਜੀ ਨੂੰ ਫਿਕਰ ਪੈ ਗਿਆ। ਫਿਰ ਮਾਤਾ ਜੀ ਨੇ ਆਪਣੇ ਸੇਵਕਾਂ ਨੂੰ ਜਗਾਇਆ ਤੇ ਕਿਹਾ ਕਿ ਤੁਸੀਂ ਉੱਠ ਕੇ ਕਿਉਂ ਨਹੀਂ ਦੇਖਿਆ, ਮੈਨੂੰ ਜ਼ਿਆਦਾ ਗਿਣਤੀ ਵਿੱਚ ਚੋਰ ਦਿਖਾਈ ਦਿੱਤੇ ਹਨ। ਹਰਗੋਬਿੰਦ ਮੇਰੇ ਤੋਂ ਦੂਰ ਸਨ, ਹੁਣ ਮੈਂ ਉਹਨੂੰ ਫੜ ਕੇ ਉਠਾਇਆ ਹੈ। ਮੈਂ ਵਿਹੜੇ ਦੇ ਵਿੱਚ ਵੇਖੇ ਸਨ, ਮੈਨੂੰ ਸਮਝ ਨਹੀਂ ਆਈ, ਉਹ ਭੱਜ ਗਏ ਹਨ। ਤਦ ਦਾਸੀਆਂ ਨੇ ਫੌਰਨ ਉੱਠ ਕੇ ਵਿਹੜੇ ਦੇ ਚਾਰ ਚੁਫੇਰੇ ਵੇਖਿਆ, ਪਰ ਕਿਤੇ ਵੀ ਕੋਈ ਦਿਖਾਈ ਨਾ ਦਿੱਤਾ। ਬਾਕੀ ਜਿੰਨੀ ਵੀ ਰਾਤ ਰਹਿੰਦੀ ਸੀ, ਉਹ ਸਾਰੀ ਰਾਤ ਮਾਤਾ ਗੰਗਾ ਜੀ ਨੇ ਜਾਗਦਿਆਂ ਹੀ ਗੁਜ਼ਾਰੀ। ਡਰਦਿਆਂ ਨੀਂਦ ਪਤਾ ਨਹੀਂ ਕਿੱਥੇ ਗਾਇਬ ਹੋ ਗਈ ਸੀ। ਚਿੱਤ ਵਿੱਚ ਚਿੰਤਾ ਹੈ ਕਿ ਪੁੱਤਰ ਦੇ ਉੱਤੇ ਕੋਈ ਆਫਤ ਨਾ ਆ ਜਾਏ। ਸਵੇਰੇ ਸਾਰਿਆਂ ਦੇ ਜਾਗਦਿਆਂ ਹੀ ਮਾਤਾ ਜੀ ਨੇ ਬੜੇ ਪ੍ਰੇਮ ਨਾਲ ਆਪਣੇ ਸੁਪੁੱਤਰ ਨੂੰ ਲਾਡ ਲਡਾਉਣ ਲੱਗੇ। ਫਿਰ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੇ ਘਰ ਆ ਗਏ। ਭੈ ਕਰਕੇ ਮਾਤਾ ਗੰਗਾ ਜੀ ਡਰੇ ਹੋਏ ਸਨ ਅਤੇ ਗੁਰੂ ਅਰਜਨ ਦੇਵ ਜੀ ਅੱਗੇ ਆਏ ਤੇ ਹੱਥ ਜੋੜ ਕੇ ਬੇਨਤੀ ਕੀਤੀ, ਤੁਸੀਂ ਪੁੱਤਰ ਦੇ ਡਰ ਬਾਰੇ ਵਿਚਾਰ ਕਿਉਂ ਨਹੀਂ ਕਰਦੇ? ਰਾਤ ਨੂੰ ਅਗਰ ਮੈਂ ਨਾ ਜਾਗਦੀ ਤਾਂ ਵਿਆਪਕ ਸੰਕਟ ਪੈ ਜਾਣਾ ਸੀ। ਬਹੁਤ ਵੱਡੀ ਗਿਣਤੀ ਵਿੱਚ ਚੋਰ ਵਿਹੜੇ ਵਿੱਚ ਇਕੱਠੇ ਹੋ ਕੇ ਹਰਗੋਬਿੰਦ ਜੀ ਨੂੰ ਲੈਣ ਆਏ ਸੀ। ਬਾਲਕ ਨੂੰ ਵਿਚਕਾਰ ਲੈ ਕੇ ਆਪਸ ਵਿੱਚ ਬਹੁਤ ਗੱਲਾਂ ਕਰ ਰਹੇ ਸਨ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਫੌਰਨ ਮੈਨੂੰ ਦੇਖ ਕੇ ਡਰ ਕੇ ਭੱਜ ਗਏ। ਮੈਂ ਉੱਠ ਕੇ ਤੁਰੰਤ ਆਪਣੇ ਪੁੱਤਰ ਨੂੰ ਫੜਿਆ ਤੇ ਸਾਰੀਆਂ ਦਾਸੀਆਂ ਨੂੰ ਜਗਾ ਕੇ ਚੋਰਾਂ ਨੂੰ ਦੇਖਣ ਵਾਸਤੇ ਭੇਜਿਆ। ਦਾਸੀਆਂ ਚਾਰ ਚੁਫੇਰੇ ਗਈਆਂ ਤੇ ਉਹਨਾਂ ਨੇ ਹੋਰਨਾਂ ਨੂੰ ਵੀ ਖਬਰ ਕੀਤੀ। ਬਹੁਤ ਰੌਲਾ ਪਾਉਣ ਕਰਕੇ ਉਹ ਦੌੜ ਗਏ। ਫਿਰ ਨੌਕਰ ਘਰ ਦੇ ਚਾਰੋਂ ਕੋਣਿਆਂ ਵਿੱਚ ਭੱਜੇ ਫਿਰੇ। ਅਸੀਂ ਕਿਉਂ ਨਾ ਆਪਣੇ ਨਗਰ ਨੂੰ ਚੱਲੀਏ, ਇਸ ਪਿੰਡ ਦਾ ਵਸੇਵਾ ਹੁਣ ਛੱਡ ਦੇਣਾ ਚਾਹੀਦਾ ਹੈ। ਇੱਥੇ ਬਹੁਤ ਉਪਦਰਵ ਹੋ ਰਹੇ ਹਨ। ਜਿਹੜਾ ਸੁੰਦਰ ਨਗਰ ਹੈ, ਉੱਥੇ ਜਾ ਕੇ ਵਸਦੇ ਹਾਂ। ਮੇਰੇ ਦਿਲ ਵਿੱਚ ਬੜਾ ਡਰ ਬਹਿ ਗਿਆ ਹੈ। ਇੱਥੇ ਨਿੱਤ ਹੀ ਉਲਟ ਰੀਤੀਆਂ ਹੋ ਰਹੀਆਂ ਹਨ। ਮੇਰੇ ਪੁੱਤਰ ਹਰਗੋਬਿੰਦ ਜੀ ਹੁਣ ਵੱਡੇ ਹੋ ਗਏ ਹਨ, ਇਸ ਲਈ ਤੁਸੀਂ ਇਸ ਪਿੰਡ ਤੋਂ ਚੱਲੋ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੀ ਇੱਛਾ ਪੂਰੀ ਕਰੋ। ਗੁਰੂ ਪਿਆਰਿਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦ ਮਾਤਾ ਗੰਗਾ ਜੀ ਦੇ ਇਹ ਵਚਨ ਸੁਣੇ ਤਾਂ ਮੁਸਕਰਾ ਕੇ ਧੀਰਜ ਵਾਲੇ ਸ਼ਬਦ ਕਹੇ, ਤੁਹਾਡਾ ਕਿਹਾ ਅਸੀਂ ਮੰਨ ਲਿਆ ਹੈ। ਹੁਣ ਨਗਰ ਵਿੱਚ ਹੀ ਜਾ ਕੇ ਵਾਸਾ ਕਰਾਂਗੇ। ਤੁਹਾਡੇ ਪੁੱਤਰ ਨੂੰ ਕਿਸੇ ਵੀ ਥਾਂ ਤੇ ਜਾ ਕੇ ਡਰ ਨਹੀਂ ਹੈ, ਕਿਉਂਕਿ ਉਸ ਦਾ ਰਾਖਾ ਆਪ ਵਾਹਿਗੁਰੂ ਹੈ। ਕੱਲ੍ਹ ਸਵੇਰ ਨੂੰ ਆਪਣੀ ਨਗਰੀ ਵਿੱਚ ਚੱਲਾਂਗੇ, ਆਪਣੀਆਂ ਸਾਰੀਆਂ ਵਸਤੂਆਂ ਆਪਣੇ ਨਾਲ ਲੈ ਚੱਲਾਂਗੇ। ਇਸ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਚੱਲਣ ਦੀ ਪੂਰੀ ਤਿਆਰੀ ਕਰਵਾ ਲਈ ਤੇ ਸਿੱਖ ਸੇਵਕਾਂ ਨੂੰ ਮਿਲ ਕੇ ਘਰ ਦਾ ਸਾਰਾ ਸਮਾਨ ਸੰਭਾਲ ਲਿਆ।
ਫਿਰ ਉੱਥੋਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਨੂੰ ਚੱਲ ਪਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।